ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਗੁਰੂ ਜਗਜੀਤ ਸਾਰੇ ਜੱਗ ਤੋਂ ਪਿਆਰਾ ਏ, ਦੁਖੀਆਂ ਗਰੀਬਾਂ ਦਾ ਬਣਿਆ ਸਹਾਰਾ ਏ। ਦੁਖੀਆਂ ਗਰੀਬਾਂ ਦਾ ਬਣਿਆ ਸਹਾਰਾ ਏ। ਮੈਂ ਤਾਂ ਜਾਣ ਲਿਆ ਪੁਰਖ ਅਕਾਲ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਗੱਦੀ ਉੱਤੇ ਬੈਠ ਜਦੋਂ ਤਾਊਸ ਵਜਾਉਂਦੇ ਨੇ, ਵੱਡੇ ਵੱਡੇ ਰਾਗੀਆਂ ਨੂੰ ਆਪ ਸਮਝਾਉਂਦੇ ਨੇ। ਵੱਡੇ ਵੱਡੇ ਰਾਗੀਆਂ ਨੂੰ ਆਪ ਸਮਝਾਉਂਦੇ ਨੇ। ਮੈਨੂੰ ਆਵੇ ਗੁਰੂ ਨਾਨਕ ਦਾ ਖਿਆਲ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਸੰਗਤ ਸਾਰੀ ਇਹਦੇ ਚਰਨਾਂ 'ਚ ਕਹਿੰਦੀ ਏ, ਚਰਨਾਂ ਦੀ ਮੌਜ ਸਦਾ ਸੰਗਤਾਂ ਨੂੰ ਰਹਿੰਦੀ ਏ। ਚਰਨਾਂ ਦੀ ਮੌਜ ਸਦਾ ਸੰਗਤਾਂ ਨੂੰ ਰਹਿੰਦੀ ਏ। ਮੇਰੀ ਨਿਭ ਜਾਏ ਚਰਨਾਂ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਜੋ ਵੀ ਆ ਕੇ ਮੇਰੇ ਗੁਰਾਂ ਨੂੰ ਧਿਆਉਂਦੇ ਨੇ, ਮੂੰਹੋਂ ਵਿੱਚੋਂ ਮੰਗੀਆਂ ਮੁਰਾਦਾਂ ਉਹੀ ਪਾਉਂਦੇ ਨੇ। ਮੂੰਹੋਂ ਵਿੱਚੋਂ ਮੰਗੀਆਂ ਮੁਰਾਦਾਂ ਉਹੀ ਪਾਉਂਦੇ ਨੇ। ਝੁਕੇ ਤੇਰੇ ਅੱਗੇ ਸਾਰਾ ਸੰਸਾਰ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਮੇਰੀ ਪ੍ਰੀਤ ਜਗਜੀਤ ਜੀ ਦੇ ਨਾਲ, ਦੂਜਾ ਮੈਨੂੰ ਹੋਰ ਕੋਈ ਨਾ। ਧੰਨਵਾਦ।